ਪਾਤਾ ਉਹਦੇ
ਚੈਨਲ ਤੇ ਵੀਡੀਓ ਬਣੀ ਆ।
ਹਾਂ, ਪਾ ਦੇ, ਪਾ ਦੇ ਭੰਗੜਾ। ਬਾਬੇ ਦਾ ਜਨਮ ਦਿਨ, ਭੰਗੜਾ ਪਾ ਦੇ।
ਜਦ ਤੂੰ ਛੋਟੇ
ਉੱਤੇ ਪਾ, ਉੱਤੇ ਚੱਲ ਕੇ।
ਹਟ ਜਾ, ਜਾਂਦੀ।
ਇੱਥੇ ਪਾ ਪੁੱਤ, ਇੱਧਰ ਗੁਰਸ਼ਾਨ, ਇੱਥੇ।
ਅੱਧੇ ਬੁਝ ਗਏ, ਹਵਾ ਹੀ ਬਣੀ ਆ।
ਹਜੇ ਲੈ ਵੀ ਸਾਡੇ ਮੁੰਡੇ ਨੇ ਨਾ ਬਾਬੇ ਦੇ ਜਨਮ ਦਿਨ ਤੇ ਪਾਤਾ ਭੰਗੜਾ। ਤੇ ਦੱਸ ਦਿਓ ਵੀ ਤੁਹਾਨੂੰ ਕਿੰਨਾ ਕੁ ਵਧੀਆ ਲੱਗਿਆ। ਤੇ ਅਸੀਂ ਲਾ ਰਹੇ ਹਾਂ ਜੀ ਦੀਵੇ। ਤੇ ਇੱਧਰ ਦੇਖ ਲਓ ਤੁਸੀਂ ਪਿੰਡ ਦੀ ਰੌਣਕ ਦੇਖੋ। ਦੀਵਾਲੀ ਨਾਲੋਂ ਤਾਂ ਵੱਧ ਰੌਣਕ ਹੈ ਨਾ।
ਅੱਜ ਦੀਵਾਲੀ ਤੇ ਹੈ।
ਹਾਂ।
ਨਹੀਂ, ਉਂਗਲਾਂ ਚੱਲ ਹੀ ਪੈਣੇ ਨੇ ਕਈ ਵਾਰ।
ਇਹ ਤਾਂ ਪੁੱਤ ਪਹਿਲਾਂ ਦੀ ਆਈ ਵੀ ਆ।
ਇਹ ਪਹਿਲਾਂ ਦੀ ਉਰੇ ਰਹਿ।
ਮੂੰਹ ਆਏਂ ਨੂੰ ਕਰ ਦਿੰਦੇ ਹਨਾ, ਮੂੰਹ ਤਾਂ
ਨਾ ਨਾ, ਮੂਹਰੇ ਨੀ ਕਰਨਾ।
ਵਿਰਲੇ ਜਿਹੇ ਧਰ ਦਿਓ ਬਸ। ਇਹ ਤੁਸੀਂ ਧਰ ਦੋ ਜੀ, ਪੜਾਕੇ ਬਾਅਦ ਦੇ ਲੈ ਓਏ ਜੀ ਮਾਰ ਪੜਾਕਾ।
ਦੀਵੇ ਤਾਂ ਕਿਸੇ ਨੇ ਰੱਖਿਆ ਨਾ। ਜਿੱਥੇ ਇੱਕ ਦੀਵਾ ਇੱਥੇ ਰੱਖ ਜਾਏਗਾ। ਦੀਵੇ ਰੱਖੇ ਸਾਰੇ?
ਹਾਂ, ਲਾਉਣਾ ਸੀ ਦੇਖ।
ਚਲੋ ਕੋਈ ਨਹੀਂ, ਇੱਥੇ ਆਹੋ ਰਹਿਣ ਦੇ। ਲਓ ਜੀ, ਹੁਣ ਆਪਾਂ ਨੀਚੇ ਆ ਗਏ ਆ, ਉੱਪਰ ਦੀਵੇ ਲਾ ਜਾਂਦੇ ਆ। ਤੇ ਇਹ ਦੋਹਤਾ ਆਇਆ ਹੋਇਆ ਜੀ ਸਾਡਾ, ਤੇ ਇਹ ਪਟਾਕੇ ਲਿਆਇਆ ਸੀਗਾ, ਇਹਦਾ ਮਾਮਾ ਦਵਾ ਲਿਆਇਆ ਸੀ ਕਿਉਂਕਿ ਚੇਤਨ ਤਾਂ ਐਤਕੀਂ ਹੈ ਨਹੀਂ, ਬਾਹਰ ਚਲਿਆ ਗਿਆ। ਤੇ ਪਟਾਕੇ ਪਟੂਕੇ ਜਵਾਕਾਂ ਦਾ ਕੰਮ ਹੀ ਹੁੰਦਾ ਹੈ ਨਾ, ਤੇ ਮੈਂ ਕਿਹਾ ਚੱਲ ਇਹਨੂੰ ਦਵਾ ਲਿਆ, ਉਥੋਂ ਇਹ ਚਲਾ ਲੂਗਾ ਤੇ ਜਵਾਕਾਂ ਨੂੰ ਚਾਅ ਹੁੰਦਾ ਹੈ ਨਾ। ਤੇ ਬਹੁਤ ਬਹੁਤ ਵਧਾਈਆਂ ਜੀ ਬਾਬੇ ਨਾਨਕ ਦੇ ਜਨਮ ਦਿਨ ਤੇ, ਪਵਿੱਤਰ ਦਿਹਾੜੇ ਤੇ। ਤੇ ਸਭ ਤੇ ਮਿਹਰ ਭਰਿਆ ਹੱਥ ਰੱਖੇ ਬਾਬਾ ਨਾਨਕ ਤੇ ਸਭ ਦੇ ਘਰੇ ਖੁਸ਼ੀਆਂ ਬਖਸ਼ੇ। ਤੇ ਲੋ ਜੀ, ਹੁਣ ਚੱਕਰੀਆਂ ਚਲਾ ਰਹੇ ਆ ਮਾਮਾ ਭਾਣਜਾ। ਤੇ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਹੈ ਸਾਰਿਆਂ ਦਾ ਬਹੁਤ ਬਹੁਤ।